ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਪਿੰਡ ਦੁਲਚੀਪੁਰ ਪਹੁੰਚ ਚੁੱਕੇ ਆਪਾਂ ਬਾਈ ਛਿੰਦੂ ਹੋਣਾਂ ਕੋਲ ਜੀ। ਦੇਖੋ ਅੱਜ ਬਾਈ ਨੇ ਰਾਜਸਥਾਨ ਦੀਆਂ ਮਹੀਆਂ ਲੈ ਕੇ ਆਂਦੀਆਂ, ਕਰਨਪੁਰ ਸਾਈਡ ਦੀਆਂ। ਤੇ ਆਓ ਫਿਰ ਬਾਈ ਜੀ ਨਾਲ ਗੱਲਬਾਤ ਕਰੀਏ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ। ਹੋਰ ਜੀ ਸੰਦੀਪ ਜੀ, ਠੀਕ ਠਾਕ ਜੀ?
ਬਸ ਸਭ ਠੀਕ ਹੈ ਬਾਈ ਜੀ, ਹੋਰ ਸੁਣਾਓ?
ਚੜ੍ਹਦੀ ਕਲਾ ਜੀ।
ਚੜ੍ਹਦੀ ਕਲਾ ਜੀ।
ਹੋਰ ਸੰਦੀਪ ਡੇਅਰੀ ਚੈਨਲ ਵੇਖਣ ਵਾਲੇ ਸਾਰੇ ਭੈਣਾਂ ਭਰਾਵਾਂ ਨੂੰ ਆਪਣੇ ਵੱਲੋਂ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਹੋਰ ਬਾਈ ਜੀ ਮੇਰਾ?
ਹੋਰ ਚੜ੍ਹਦੀ ਕਲਾ ਜੀ, ਚੜ੍ਹਦੀ ਕਲਾ।
ਚਲੋ ਚਲੋ, ਚਲੋ ਕੋਈ ਗੱਲ ਨਹੀਂ।
ਲੇਟ ਹੋ ਗਏ 2-3 ਦਿਨ, ਉਹ ਫਿਰ ਤੁਹਾਡਾ ਵੀ ਇੱਧਰ ਗੇੜਾ ਨਹੀਂ ਵੱਜਾ, ਤੇ ਫਿਰ ਮੁੜ ਕੇ ਜਦੋਂ ਕੋਈ ਹੁੰਦਾ ਫਿਰ ਉਦੋਂ ਹੀ ਤੁਸੀਂ ਵੀ ਆਉਣਾ, ਜਦੋਂ ਤੁਹਾਡਾ ਵੀ ਟਾਈਮ ਫਿਰ ਪਾਉਣੀ ਤੇ ਹੈਗੀ ਪਰਸੋਂ ਚੌਥ ਦੀ ਵੀਡੀਓ, ਫਿਰ ਉਹ ਤੁਹਾਡੇ ਨਾ ਆਉਣ 'ਚ ਫਿਰ 2-4 ਦਿਨ ਅਸੀਂ ਵੀ ਤੂੜੀ ਤਾੜੀ ਨੂੰ ਲੱਗੇ ਹਾਂ, ਕਣਕ ਕੁਣਕ ਡਏ ਸਾਹਮਣ।
ਬਿਲਕੁਲ ਜੀ ਬਿਲਕੁਲ ਬਿਲਕੁਲ। ਪਰ ਤੁਹਾਨੂੰ ਪਤਾ ਵਾ ਜੀ। ਹਾਂਜੀ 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 ਹਾਂਜੀ, ਠੀਕ ਆ। ਹਾਂ ਨਾ ਚਲੋ ਕੋਈ ਇਹ ਰਾਸਤਾ ਨਹੀਂ ਕੱਢ ਕੇ ਲਿਆਉਂਦੇ ਆ।
ਹਾਂਜੀ ਯਾਰ, ਕੀ ਰਾਜਸਥਾਨ ਦਾ ਮਾਲ ਹੈ ਜੀ, ਦੋ ਪਿਓਰ ਨੀਲੀ ਦੀਆਂ, ਮਤਲਬ ਬਾਹਲੀਆਂ ਝੋਟੀਆਂ, ਦੂਜਾ ਦੂਜਾ ਸੂਆ ਚੰਗੀਆਂ, ਤੇ ਚਾਰ ਝੋਟੀਆਂ ਆਪਣੀਆਂ ਦੂਜੀਆਂ ਏ ਕਾਲੀਆਂ ਮੋਹਰਾਂ ਦੀਆਂ, ਚੰਗੀ ਦੁੱਧ ਵਾਲੀਆਂ ਝੋਟੀਆਂ, ਵੱਡੀਆਂ, ਸਾਰਾ ਮਾਲ ਸਾਰਾ ਸਾਫ ਸੁਥਰਾ, ਪੂਰਾ ਦੁੱਧ ਤੇ ਐ ਚੜਿਆ ਮਾਲ।
ਠੀਕ ਆ। ਹਾਂਜੀ। ਹੂੰ ਹੂੰ, ਠੀਕ ਠੀਕ ਆ। ਚਲੋ
ਹੁਣ ਮੈਂ ਕਰੀਏ ਜੀ।
ਕਰੀ ਸ਼ੁਰੂ ਜੀ। ਆ ਜਾਓ, ਲਿਆਓ ਜੀ, ਲਿਆਓ ਜੀ, ਆ ਜਾਓ ਨਿੰਮਾ ਜੀ, ਇੱਧਰ ਆ ਜਾਓ ਤੁਸੀਂ। ਚਲੋ ਪਹਿਲੇ ਨੰਬਰ ਤੇ ਆ ਜਾਓ ਜੀ।
ਹਾਂਜੀ ਹਾਂਜੀ, ਇਹ ਸੰਦੀਪ ਜੀ ਦੂਜਾ ਸੂਆ, ਪਿਓਰ ਨੀਲੀ ਦੀ ਰਾਜਸਥਾਨ ਦੀ ਝੋਟੀ, ਅੱਜ 4-5 ਦਿਨ ਦੀ ਝੋਟੀ ਸੂਈ ਆ ਜੀ।
ਹਾਂਜੀ ਦੱਸੋ ਜੀ। ਹਾਂਜੀ। ਅੱਛਾ।
ਹੁਣ ਝੋਟੀ ਥੱਲੇ ਦੁੱਧ ਉਦਾਂ ਦੇ ਭਾਵੇਂ 15 ਹੋਊਗਾ ਜੇ ਡੱਬੇ ਡੁੱਬੇ ਮਰਵਾਉਣੇ ਆ ਦੇ, 13 ਕਿਲੋ ਬਿਲਕੁਲ ਕੰਡੇ ਤੇ ਚਾੜ ਕੇ ਦਵਾਂਗੇ ਜੀ।
ਹਾਂਜੀ, 13 ਕਿਲੋ ਕੰਡੇ ਵਾਲਾ।
ਇਹ ਕੰਡੇ ਵਾਲਾ ਬਿਲਕੁਲ ਤਾਜ਼ੀ ਅਜੇ ਸੂਈ ਆ ਝੋਟੀ, ਕੋਈ ਬੱਚਾ 8-7 ਦਿਨਾਂ ਤੋਂ ਵੱਧ ਨਹੀਂ ਹੈਗਾ, ਆਹ ਸਾਰੇ ਬੱਚੇ ਬੱਚੇ ਆ, ਬਿਲਕੁਲ ਹੀ ਤਾਜ਼ੀਆਂ ਮੱਝਾਂ, ਦੋ ਨੀਲੀ ਦੀਆਂ ਅੱਜ ਝੋਟੀਆਂ ਏ, ਗੰਗਾ ਨਗਰ ਤੋਂ ਅਗਲੇ ਬੰਨੇ ਕਰਨਪੁਰ ਲਾਗੋਂ ਲਈਆਂ ਜੀ ਦੋਨੇ ਝੋਟੀਆਂ।
ਬਟ ਠੀਕ ਆ। ਤੇ ਲਓ ਜੀ, ਕਰਨ ਪਰਸੈਂਟ। ਲਓ ਜੀ, ਲਓ ਜੀ, ਵੇਖੋ ਕਰਨਪੁਰ।
ਕਿਤੇ ਚੋਣ ਚਾਣ ਐਡਾ ਚੰਗਾ ਲੱਗਾ, 15 ਕਿਲੋ ਦੀ ਪੂਰੀ ਗਰੰਟੀ ਨਾਲ ਝੋਟੀ ਦੇਵਾਂਗੇ ਜੀ।
ਬਸ ਠੀਕ ਆ।
ਹਾਂ, ਵੇਖੋ ਝੋਟੀ ਜੀ,
ਤੇ ਵੱਡੀ ਝੋਟੀ ਜੀ ਪੂਰੀ, ਚੁਆਈ ਜੋ ਐ ਵਧੀਆ
ਮੈਂ ਨਾ ਇੱਕ ਨੰਬਰ ਕਿਤੇ ਝੋਟੀ ਇਹੋ ਜਿਹੀ ਹਾਰੀ ਸਾਰੀ ਮੈਂ ਇਹਨੂੰ ਚੁਆਈ ਨਹੀਂ, 2 ਕਿਲੋ 2.5 ਕਿਲੋ ਅਗਲੇ ਮੂਹਰਲੇ ਥਣਾਂ ਚੋਂ ਕੱਢਦੀ ਹੈ ਜੀ।
ਆ ਜਾਣੇ ਮੈਂ। ਠੀਕ ਹੈ ਬਾਜੀ, ਲਿਆਓ ਕਰਾ।
ਨੀਲੀ ਰਾਵੀ ਦੀ ਥੱਲੇ ਥੁੱਲੇ ਡੱਬ ਡੁੱਬ ਪੂਰੇ, ਇਹੋ ਭਾਵੇਂ ਇਹਦੀ ਆ ਮੂੰਹ ਨਾ ਵੇਖੀ ਜਾਵੇ ਜਾਂ ਅੱਖਾਂ ਵੇਖੀ ਜਾਵੇ, ਦੁੱਧ ਐ ਰਾਜਸਥਾਨ ਦੀ, ਚਾਰੇ ਖੁਰ ਵੇਖ ਲਓ, ਖੁਰ ਵੀ ਚਿੱਟੇ, ਤੂੰ ਤਾਂ ਤੇ ਸਾਰੀਆਂ ਨਿਸ਼ਾਨੀਆਂ ਉਦਾਂ ਪੂਰੀਆਂ, ਬਾਹਲੀ ਜ਼ਿਆਦਾ ਚੰਗੀ।
ਹਾਂਜੀ ਹਾਂਜੀ, ਬਸ ਠੀਕ ਆ। ਚਲੋ
ਹੁਣ ਅੱਜ 13 ਕਿਲੋ ਦੁੱਧ ਹੁਣ ਕੰਡੇ ਤੇ ਰਖਵਾਂ ਜੀ, ਬਿਲਕੁਲ ਐ ਜਿਹੜਾ ਕੰਡੇ ਵਾਲਾ ਚੋਣ ਚਾਣ ਜ਼ਿਆਦਾ ਚੰਗਾ ਲੱਗਾ।
ਬਸ ਠੀਕ ਹੈ। ਹਾਂਜੀ ਬੋਲੋ ਜੀ।
ਵੇਖੋ ਸੰਦੀਪ ਜੀ, ਮੁੱਲ ਕਰਨ ਨੂੰ ਕਰ ਲਈਏ ਇਹਦਾ 65 70। ਹਾਂਜੀ ਸੰਦੀਪ ਜੀ, ਮੁੱਲ ਕਰਨ ਨੂੰ ਇਹਦਾ ਕਰੀਏ 65 ਭਾਵੇਂ 70, ਆਪਾਂ ਜਿਹੜੀ ਜੈਸਨ ਉਹ ਜਿਹੜੀ 1.45 ਦੀ ਝੋਟੀ ਦੇਵਾਂਗੇ ਬਸ, ਇਹ 45,000 ਦੀ, 13 ਕਿਲੋ ਦੁੱਧ ਝੋਟੀ ਥੱਲੇ ਕੰਡੇ ਵਾਲਾ ਹੁਣ।
1,45,000 ਦਾ। ਚਲੋ ਚਲੋ ਠੀਕ ਠੀਕ ਆ।
ਹਾਂਜੀ, ਆਹ ਦੂਜਾ ਸੂਆ ਝੋਟੀ ਜੋ ਜੀ ਨੀਲੀ ਦੀ ਏ, ਸੂਈ ਸਵਾਈ ਅੱਜ 4-5 ਦਿਨ ਦੀ, ਪਿਓਰ ਨੀਲੀ ਦੀ ਕੱਟੀ।
ਇਹ ਵੀ ਸੂਈ ਆ।
ਕੱਦ ਵੇਖੋ ਝੋਟੀ ਦਾ ਜੀ, ਪੂਰਾ ਕੱਦ ਕਿਤੇ ਚੋਣ ਚਾਣ ਲੱਗਾ, ਤੈਨੂੰ ਬੱਚਾ ਬੁੱਚਾ ਲਾ ਕੇ ਤੈਨੂੰ ਆਖਣੇ ਟਾਈਮ ਲੱਗਾ ਤੇ ਵਿਖਾਉਣੇ।
ਠੀਕ ਆ। ਨਹੀਂ ਵੱਡਾ ਕਾਹਦਾ ਭਾਜੀ।
ਪਿਓਰ ਨੀਲੀ ਦੀ ਸਾਰੀਆਂ ਨਿਸ਼ਾਨੀਆਂ, ਸਭ ਕੁਛ ਜਿਹੜਾ ਥੱਲੇ ਪੂਰਾ ਵੇਖੋ ਜੀ, ਆਹ ਵੇਖੋ ਗਾੜੀ ਡੱਬ ਡੁੱਬ ਜਿਹੜੇ ਪੂਰੇ ਥੱਲੇ ਸਾਰੇ ਸਾਰੇ ਡੱਬ ਨਿਸ਼ਾਨੀਆਂ, ਜ਼ਬਾਨ ਵੀ ਚਿੱਟੀ, ਅੱਖ ਵੀ ਪੂਰੀ ਮਣਕੀ ਅੱਖ ਚਿੱਟੀ ਜੀ।
ਹੂੰ ਹੂੰ, ਹਾਂ ਬਿਲਕੁਲ। ਨਹੀਂ ਆ ਨਹੀਂ ਸਾਰੇ ਡੱਬ ਤੇ ਖੋਲੋ ਜੀ। ਨਾ ਨਾ, ਲਓ ਜੀ।
ਤੇ ਦੁੱਧ ਜਿਹੜਾ ਖਰਾ ਇਸ ਵੇਲੇ ਇਹਦਾ ਉਦਾਂ ਤੇ 17 ਹੋਊਗਾ ਡੱਬਿਆਂ ਵਾਲਾ, ਤੇ 15 ਕੰਡੇ ਤੇ ਲਾ ਕੇ ਦਊਂਗਾ, ਗੱਲਾਂ ਗੁੱਲਾਂ ਵਾਲਾ ਨਹੀਂ, ਇੱਥੇ ਆਣ ਕੇ ਚਵਾਊਗਾ, ਕੰਡਾ ਘਰੋਂ ਲੈ ਕੇ ਆਵੇ ਕੋਈ, 17 ਕਿਲੋ ਦੁੱਧ ਝੋਟੀ ਖਰਾ ਦਊਗੀ।
15 ਕਿਲੋ ਹੈਗਾ। ਬਸ ਠੀਕ ਹੈ। ਲਓ ਜੀ, ਵੇਖੋ ਜੀ ਬਹੁਤ ਵੱਡੀ ਝੋਟੀ ਆ ਤੇ ਵੇਲ ਵੇਖੋ ਝੋਟੀ ਕਿੱਡੀ ਆ। ਹਾਂਜੀ ਹਾਂ,
ਆਹ ਵੇਖੋ, ਲਾ ਕੇ ਵੇਖ ਲਓ, ਵੇਖ ਸਰੀਰ ਝੋਟੀ ਦਾ, ਇਹ ਹੀ ਰਾਜਸਥਾਨ ਦੀ ਸਾਈਡ।
ਰਾਜਸਥਾਨ ਦੀ, ਬਿਲਕੁਲ ਜੀ। ਆ ਜਾ ਵੀ ਮੰਗਿਆ।
15 ਕਿਲੋ ਇਸ ਵੇਲੇ ਜਿਹੜਾ ਕੰਡਾ ਲਾ ਕੇ ਆਪਣਾ ਘਰੋਂ ਲੈ ਕੇ ਆਵੇ ਕੋਈ।
ਬਿਲਕੁਲ ਜੀ।
ਦੋ ਤਿੰਨ ਟਾਈਮ ਚੋ ਕੇ ਝੋਟੀ ਦੀ ਤਸੱਲੀ ਕਰੇ। ਕੱਦ ਕੁੱਦ ਵੇਖ ਲਾ ਉਤੋਂ ਹੈਡ ਝੋਟੀ ਦੀ।
ਨਹੀਂ, ਕੱਦ ਦਾ ਫਿਰ ਬਾਈ ਜੀ ਦੱਸੀ ਜਾਂਦਾ, ਬਹੁਤ ਵੱਡੀ ਝੋਟੀ ਹੈ। ਬਾਈ ਆ ਚੱਕ ਲੈ ਮੁੱਠਾ ਜਿਹਾ।
ਵੱਡੀ ਲੈ ਜਾ ਕੋਈ ਨਹੀਂ, ਉਹਨੂੰ ਬੰਨੀ ਕਰ ਦਿੰਦੇ।
ਮੈਂ ਕਿਹਾ ਪੈਰ ਪੂਰ ਤੇ ਨਾ ਵੱਜ ਪਸ਼ੂ ਦੇ। ਲੈ ਜਾ ਨਿੰਮਿਆ।
ਵੱਡੀ ਝੋਟੀ, ਸਰੀਰ ਸਰਾਰ ਘੋੜੀ ਨੁਕਰੀ ਵਰਗਾ ਹੈ ਸਿੱਧਾ ਵਹਿ ਧੌਣ ਇੱਥੇ ਰੱਖ ਕੇ ਝੋਟੀ ਤੁਰਦੀ।
ਬਿਲਕੁਲ। ਹਾਂਜੀ।
ਸੰਦੀਪ ਜੀ, ਬਹੁਤ ਜ਼ਿਆਦਾ ਚੰਗੀ ਝੋਟੀ ਹੈ। ਮੁੱਲ ਕਰਨ ਨੂੰ ਸੰਦੀਪ ਜੀ ਇਹਦਾ ਵੇਖੋ, ਆਪਾਂ ਕਰੀਏ 70 ਜਾਂ 80, 60,000 ਦੀ, 160 ਦੀ ਝੋਟੀ ਦੇਵਾਂਗੇ, 2000 ਵਿੱਚੋਂ ਛੋਟ ਕਰਾਂਗੇ ਜੀ।
2000।
2000 ਛੋਟ ਕਰਾਂਗੇ।
158 ਦੀ।
158 ਦੀ। ਕਿਤੇ ਤੁਹਾਨੂੰ ਮੁੜ ਕੇ ਬੱਚਾ ਥੱਲੇ ਛੱਡ ਕੇ ਝੋਟੀ ਦੇ ਮੈਂ ਇੱਕ ਵਾਰੀ ਵਿਖਾਉਣਾ।
ਠੀਕ ਹੈ।
15 ਕਿਲੋ ਦੁੱਧ ਝੋਟੀ ਥੱਲੇ ਅੱਜ ਕੰਡੇ ਵਾਲਾ ਤੇ 17 ਦੀ ਗਰੰਟੀ ਹੋਊਗੀ। ਦੋਵੇਂ ਕੋਈ ਨੀਲੀਆਂ ਲੈ ਜੂਗੀ, 30 32 ਕਿਲੋ ਦੁੱਧ ਦੋਨੇ ਖਰਾ ਦੇਣਗੀਆਂ ਜੀ।
ਚਲੋ ਠੀਕ। ਬਸ ਠੀਕ ਆ, ਆ ਜਾਓ।
ਹਾਂਜੀ, ਆ ਵੀ ਆਹ ਝੋਟੀ ਬਹੁਤ ਵੱਡੀ ਝੋਟੀ ਹੈ ਜੀ, ਇਹ ਵੀ 5-4 ਦਿਨ ਦੀ ਸੂਈ ਆ, ਦੂਜਾ ਸੂਆ।
ਤੇ ਆਹ ਜੀ। ਅੱਛਾ, ਠੀਕ ਆ।
ਹੁਣ ਝੋਟੀ ਥੱਲੇ 15 ਕਿਲੋ ਦੁੱਧ ਹਾਜ਼ਰ ਹੈ ਇਸ ਟਾਈਮ 15 ਕਿਲੋ ਏ, 18 17 ਦੀ ਗਰੰਟੀ ਹੈ ਇਹਦੀ ਪੂਰੀ, ਦੂਜਾ ਸੂਆ ਝੋਟੀ ਦਾ।
ਹੁਣ ਇਸ ਟਾਈਮ। ਠੀਕ ਆ। ਤੇ ਮੈਂ ਖੋਲ ਫਿਰ ਇਹਨੂੰ ਵੀ।
ਨਿੰਮਿਆ ਵਿਖਾ ਖੋਲ ਕੇ, ਵੈ ਚੌੜੀ ਚਾੜੀ ਝੋਟੀ, ਕਿਤੇ ਚੋਣ ਲੱਗਾ ਬਾਹਲਾ ਜ਼ਿਆਦਾ ਚੰਗਾ ਜੀ,
ਲਓ ਜੀ, ਵੇਖੋ ਵੱਡੀ ਝੋਟੀ ਆ। ਹਾਂਜੀ ਹਾਂਜੀ, ਬਹੁਤ ਕੱਦ ਕਾਠ ਵਾਲੀ ਝੋਟੀ ਆ।
ਬਾਹਲੀ ਵੱਡੀ ਜੀ ਬਾਹਲੀ।
ਆਹ ਦੇਖੋ ਗਾਂ ਦੇ। ਦੂਜਾ ਸੂਆ ਬਾਈ ਜੀ, 6 ਦੰਦ, ਦੂਜਾ ਸੂਆ।
ਦੂਜਾ ਸਿੱਗੀ ਮੂੰਹੋਂ ਜੀ, 6 ਦੰਦ ਸੂਆ।
ਚਲੋ ਆਹ ਦੇਖੋ।
ਵੇਖੋ ਜੀ,
ਨਹੀਂ ਠੀਕ ਹੈ ਫਿਰ ਜੀ।
ਵੇਖੋ ਜੀ ਝੋਟੀ,
ਇਹ ਸਾਰਾ ਮਾਲ ਹੈ ਕੀ ਕਰਨਪੁਰ ਸਾਈਡ ਦਾ ਜੀ?
ਸਾਰਾ ਹੀ ਰਾਜਸਥਾਨ ਦਾ ਮਾਲ ਹੈ ਜੀ।
ਆ ਜਾਓ, ਠੀਕ।
ਐਰਕੀ ਚਾਰ ਚਫੇਰੇ ਚੱਲ ਜਾਈਦਾ, ਜਿੱਧਰ ਹਰਿਆਣੇ ਵੀ ਜਾ ਵੜੀਦਾ, ਜਿੱਥੋਂ ਮਾਲ ਮਿਲੇ ਗੱਡੀ ਕੱਢ ਦੇਈਦੀ, 15-15 ਕਿਲੋਮੀਟਰ ਗੱਡੀ ਚਲਾ ਦਈਦੀ ਹੈ।
ਆ ਜਿੱਥੋਂ ਮਾਲ ਮਿਲਦਾ।
ਜਦੋਂ ਮੁੰਡਾ ਕੱਦ ਵੇਖੋ ਝੋਟੀ ਦਾ, ਆਹ ਦੀ ਮੋੜ ਇੱਥੋਂ ਮੋੜ ਇੱਥੋਂ ਝੋਟੀ ਥਾਪੀ ਨਹੀਂ ਦੇ ਸਕਦਾ।
ਨਹੀਂ ਕੱਦ ਦਾ ਬਾਈ ਜੀ।
17 18 ਕਿਲੋ ਦੀ ਗਰੰਟੀ ਹੋਊ, 15 ਕਿਲੋ ਅੱਜ ਝੋਟੀ ਦਾ ਕੰਡੇ ਵਾਲਾ ਦੁੱਧ ਰੱਖ ਕੇ ਦਊਂ, ਬਿਲਕੁਲ ਤਾਜ਼ੀ ਸੂਈ ਆ ਜੀ।
ਬਸ ਠੀਕ ਆ। ਆ ਦੇਖੋ। ਚਲ ਚੱਲ ਵੀ ਨਿੰਮਿਆ।
ਵੇਖੋ ਜੀ, ਵੇ ਕੱਦ ਵੇਖ ਝੋਟੀ ਮੇਰੇ ਸਿਰ ਜਿੱਡੀ ਉੱਚੀ ਹੈ। ਕੋਈ ਵੀ ਸੰਦੀਪ ਜੀ ਅੱਜ ਮੈਂ ਜਿਹੜੀ ਹੈ ਨਾ ਛੋਟੀ ਨਹੀਂ ਗੀ, ਸਾਰੀਆਂ ਵੱਡੀਆਂ ਮੱਝਾਂ ਐ।
ਹਾਂਜੀ ਬਾਈ ਜੀ।
ਕਿਤੇ ਚੋਣ ਚਾਣ ਏਡਾ ਲੱਗਾ। ਸੰਦੀਪ ਜੀ ਮੁੱਲ ਤੇ ਇਹੋ ਜਿਹੀਆਂ ਦਾ ਹੁਣ ਜਿਹੜਾ ਵਿਸਾਖੀ ਦੇ ਤੇ 2.5 3 3 ਹੋਇਆ ਏ। ਆਪਾਂ ਜੈਸਨੋ ਜਿਹੜੀ ਝੋਟੀ ਦੇਣੀ 1.65 ਦੀ ਦੇਵਾਂਗੇ, ਉਹ ਚੋਂ ਛੋਟ ਕਰਕੇ ਤੇ 1.62 ਇਹਦਾ ਲੈਣਾ ਏ ਬਸ, 1.62 ਇਹਦਾ ਗਿਣਾਂਗੇ।
ਚਲੋ ਬਸ ਠੀਕ ਆ।
ਆਹ ਪਰਸੋਂ ਦੀ ਝੋਟੀ ਸੂਈ ਜੋ ਹੈ 4 ਦਿਨ ਦੀ ਜੀ। ਆਹ ਬੱਚਾ ਜੋ ਇਹਦਾ, ਆਹ ਬੱਚਾ ਜੋ ਇਹਦਾ ਨਾੜੂ ਤੇ ਵੇਖੋ, ਆਹ ਵੇ,
ਅੱਛਾ ਹਾਲ ਹੈ ਜੀ। ਨਹੀਂ ਹਾਂ ਠੀਕ ਆ।
ਆਹ ਵੇ ਤਾਜੀ ਝੋਟੀ ਸੂਈ ਜੋ, ਪੂਰੀ ਕੱਦ ਕਾਠ ਦੀ।
ਹਾਂਜੀ। ਕਿੰਨਾ ਬੋਲਾ ਜੀ ਫਿਰ?
12 ਕਿਲੋ ਕੰਡੇ ਵਾਲਾ ਹੋਊ ਅੱਜ ਜੀ, ਤੇ 15 ਕਿਲੋ ਦੀ ਪੂਰੀ ਓਟ ਹੋਊਗੀ ਇਹਦੀ।
12 ਕਿਲੋ ਕੰਡੇ ਵਾਲਾ। ਠੀਕ ਆ।
ਅੱਜ ਵੀ ਵਿਖਾਵਾ ਜਿਹੜਾ 7-8 ਦਾ ਕਰ ਦੂਗੀ, 12 ਦੇ ਕੰਡੇ ਤੇ ਚਾੜੂਗੀ ਇਸ ਵੇਲੇ ਝੋਟੀ।
ਹਾਂਜੀ, ਲਿਆ ਵੇ
ਮੱਝਾਂ ਪੂਰੀਆਂ ਦੁੱਧ ਤੇ ਚਾੜੀਆਂ ਵਾ, ਐ ਨਹੀਂ ਵੀ ਸਾਂਭੀਆਂ 4 ਦਿਨ ਮੱਝਾਂ ਘਰੇ।
ਭਾਈ 12 ਕਿਲੋ ਕੰਡੇ ਵਾਲਾ ਤੇ ਬਹੁਤ ਵੱਡੀ ਝੋਟੀ ਆ ਤੇ ਬੋਲਾ ਹੀ ਹੈ ਜੀ ਹਜੇ।
ਵੱਡੀ ਪੂਰੀ ਇਹ ਵੇ ਕੱਦ ਵੇਖੋ ਬੋਲੇ ਤੇ ਅਜੇ ਕੱਚੀ ਸੂਈ ਆ, 5-4 ਦਿਨ ਦੀ ਝੋਟੀ।
ਆ ਦੇ ਬਸ ਠੀਕ ਆ। ਚੁਆਈ
ਚੋਣ ਚਾਣ ਐਡਾ ਚੰਗਾ ਲੱਗਾ ਜੀ।
ਮੱਝਾਂ 'ਚ ਸਿਰਾ ਹੀ ਆ ਜਿਹੜੀਆਂ ਪੰਜ ਛੇ ਆ ਪੂਰੀਆਂ ਚੋਟੀ ਦੀਆਂ।
ਆ ਜਾ ਵੀ ਨਿੰਮੇ। ਠੀਕ ਆ।
ਇਹ ਨਹੀਂ ਵੀ ਗੱਲਾਂ ਗੁੱਲਾਂ ਵਾਲਾ ਦੁੱਧ ਹੋਊ, ਮਈਆਂ ਥੱਲੇ ਕੰਡੇ ਘਰੋਂ ਲਿਆ ਕੇ ਤੇ ਤੋਲ ਕੇ ਖੜੇ ਮੇਰੀਆਂ ਮਈਆਂ ਦਾ ਦੁੱਧ ਐਰਕੀ।
ਬਸ ਠੀਕ ਆ, ਠੀਕ ਆ।
ਮੱਝਾਂ ਦੁੱਧ ਤੇ ਸਾਂਭੀਆਂ ਮੈਂ 5 6 6 ਦਿਨ ਮੱਝਾਂ ਵੇਖ।
ਹਾਂ, ਤਾਂ ਹੀ ਬਾਜੀ, ਤਾਂ ਹੀ ਆ ਨਾ।
ਹਾਂ, ਵੇਖ ਮੱਝ, ਇਹ ਨਾ ਕਿ ਉੱਤੇ ਫੁਲਕਾਰੀ ਪਾਈ ਆ ਤੇ ਉੱਤੋਂ ਕੁਛ ਹੋਊਗੀ ਥੱਲਿਓਂ ਕੋ।
ਹਾਂ, ਬਿਲਕੁਲ ਜੈਡ ਬਲੈਕ ਦਾ।
ਅਜੇ ਮੈਂ ਜੈਡ ਬਲੈਕ, ਪੂਰੀ ਜੈਡ ਬਲੈਕ। ਉਹ ਕੱਟਾ ਜੋ ਇਹਦਾ ਬੱਚਾ ਜਿਹੜਾ ਅਜੇ 3-4 ਦਿਨ ਦੀ ਸੂਈ ਆ। 12 ਕਿਲੋ ਕੰਡਾ ਲਵਾ ਕੇ ਅੱਜ ਦਊਂ ਤੇ 15 ਦੀ ਪੂਰੀ ਖਰੀ ਗਰੰਟੀ ਹੋਊਗੀ।
ਹਾਂਜੀ ਬਾਈ ਜੀ ਫਿਰ।
ਸੰਦੀਪ ਜੀ, ਮੁੱਲ ਕਰਨ ਨੂੰ ਤੇ ਇਹਦਾ ਵੀ ਭਾਵੇਂ 65 70 ਕਰੀਏ, ਪਰ ਜੈਸ ਨੂੰ 1.55 ਦੀ ਝੋਟੀ ਇਹ ਦਿਆਂਗੇ ਬਸ।
ਚਲੋ ਠੀਕ ਆ, ਬਿਲਕੁਲ।
ਹਾਂਜੀ।
ਤੇ ਆਹ ਜੀ?
ਆਹ ਦੂਜਾ ਸੂਆ ਝੋਟੀ ਸੂਈ ਜੋ ਵੀ ਤਾਜੀ 6-7 ਦਿਨਾਂ ਦੀ, ਕੱਟੀ ਮਗਰ ਜੋ, ਤੇ 12 ਕਿਲੋ ਇਹਦੇ ਥੱਲੇ ਆਇਆ ਤੋਲਵਾ ਹੋਊ ਜੀ ਅੱਜ।
ਹਾਂਜੀ ਹਾਂਜੀ, ਠੀਕ ਆ। 12 ਕਿਲੋ।
ਹਾਂ, ਵਿਖਾਵਾ 15 ਦਾ ਕਰ ਦੂਗੀ ਝੋਟੀ, ਕੱਟੀ ਮਗਰ ਜੋ, ਤੇ ਪੂਰੀ ਹੋਣਾ ਹੈ ਦੁੱਧ ਦਾ ਤੇ ਝੋਟੀ ਪੂਰੀ ਸੈੱਟ ਹੋਈ। ਮੱਝਾਂ 5-7 ਦਿਨ ਮੈਂ ਘਰ ਸਾਂਭੀਆਂ ਵੈਰ ਕੀ ਸਾਰੀਆਂ, ਇਹ ਨਹੀਂ ਗੱਲ ਹੈਗੀਆਂ।
ਹਾਂਜੀ ਹਾਂਜੀ ਹਾਂਜੀ, ਆਸਾਨ ਕੇ ਦੁੱਧ ਫਿਰ ਕੇ।
ਹਾਂ, ਦੁੱਧ ਫੇਰ ਬਣਦਾ, ਲੋਕ ਤੇ ਆਖ ਦਿੰਦੇ ਦੁੱਧ ਦੁੱਧ, 4 ਦਿਨ ਮੱਝਾਂ ਘਰ ਸੰਭਾਲਣੀਆਂ ਪੈਂਦੀਆਂ ਜੀ। ਵੇਖੋ ਕੱਦ ਕੁੱਦ ਝੋਟੀ ਦਾ, 12 ਕਿਲੋ ਇਹ ਵੀ ਐ ਉਦਾਂ 13 ਹੋਊਗਾ, 12 ਕੰਡੇ ਤੇ ਚਾੜ ਕੇ ਦਊਂਗਾ ਇਹਦਾ ਵੀ।
ਬਿਲਕੁਲ ਜੀ ਬਿਲਕੁਲ। ਲਓ ਜੀ, ਵੇਖੋ ਕਰਾਂ ਦੀ। ਠੀਕ ਆ। ਲਓ ਜੀ, ਇਹ ਵੀ ਦੇਖੋ।
ਵੇਖੋ ਜੀ,
ਆ ਜਾ ਵੀ।
ਲੈ ਆ ਮੋੜ ਦਿਆ ਨਹੀਂ ਮੈਂ। ਗੱਲਾਂ ਗੁੱਲਾਂ ਵਾਲਾ ਨਹੀਂਗਾ, ਗੱਲਾਂ ਵਾਲਾ 15 ਹੋਊਗਾ।
ਠੀਕ ਆ,
ਜਿਹੜਾ ਕੰਡੇ ਤੇ ਰੱਖ ਕੇ ਮੈਂ ਆਪਣੇ ਘਰੋਂ ਕੰਡਾ ਲੈ ਗਿਆ ਤੇ ਦੋ ਦੋ ਟਾਈਮ ਮੇਰੀਆਂ ਮਈਆਂ ਚੋ ਕੇ ਤੋਲ ਕੇ ਦੁੱਧ ਖੜੇ ਅੱਜ।
ਬਸ ਠੀਕ ਆ।
ਜਿਵੇਂ ਜਿਹੜਾ ਗੱਲਾਂ ਗੁੱਲਾਂ ਵਾਲਾ ਕਰੀਏ ਉਹ ਨਹੀਂ ਹੈਗਾ ਜੀ।
ਤੇ ਬਾਈ ਜੀ ਫਿਰ ਇਹਦੀ ਕੀਮਤ ਆ?
ਸੰਦੀਪ ਜੀ, ਮੁੱਲ ਕਰਨ ਨੂੰ ਭਾਵੇਂ ਇਹਦਾ ਡੇਢ ਕਰੀਏ ਤੇ ਭਾਵੇਂ ਕਰੀਏ ਕੋਹ, 1.40 ਦੀ ਉਹ ਚੋਂ 2000 ਛੋੜ ਕਰਾਂਗੇ, 1.38 ਇਹਦਾ ਬਸ ਲਵਾਂਗੇ ਜੀ, 1.38 ਲਵਾਂਗੇ ਜੀ।
ਚਲੋ ਬਸ।
ਆਹ ਦੂਜਾ ਸੂਆ ਝੋਟੀ ਇੱਕ ਜੋ ਗਾਲੇ ਬੰਨੇ
ਇਹ ਵੀ ਗੱਭਣ ਸੂਈ ਆ?
ਸੂਈ ਸਵਾਈ ਜੀ, ਇਹ ਵੀ ਕੱਟਾ ਮਗਰ ਜੋ ਇਹਦੇ।
ਸੂਈ ਆ। ਠੀਕ ਆ।
12 ਕਿਲੋ ਦੁੱਧ ਇਹਦੇ ਥੱਲੇ ਵੀ ਹਾਜ਼ਰ ਜੋ ਅੱਜ 12 ਕਿਲੋ।
12 ਕਿਲੋ ਜੀ, ਦੂਜਾ ਸੂਆ।
ਐ ਜੈਡ ਬਲੈਕ ਥੋੜੀ ਪਿਓਰ ਮੋਹਰਾ ਦੀ ਝੋਟੀ ਹੈ ਇਹ।
ਦੂਜਾ ਸੂਆ ਜੀ।
ਦੂਜਾ ਸੂਆ, 6 ਦੰਦ ਮੂੰਹੋਂ
ਲਓ ਜੀ, ਦੂਜਾ ਸੂਆ, 6 ਦੰਦ ਆ।
ਮੂੰਹੋਂ।
ਤੇ ਇਹ ਵੀ ਦੇਖੋ ਕਰਾਂ ਦੇ, ਜੱਤ ਵਾਲੀ ਝੋਟੀ ਤੇ ਵੱਡੀ ਝੋਟੀ ਆ, ਲੇਵਾ ਲੇਵਾ ਪੂਰਾ ਸੋਹਣਾ।
ਵੇਖੋ ਝੋਟੀ ਜੱਤ ਵਾਲੀ, ਵੱਡੀ ਵੱਡੀ ਪੂਰੀ ਸਾਫ ਸੁਥਰੀ ਝੋਟੀ।
ਦੇਖੋ ਕਰਾਂ ਦੇ।
ਇਹ ਛੇਵੇਂ ਨੰਬਰ ਤੇ ਚੱਲ ਜਾਂਦੀ ਜੋ ਲਾਸਟ ਲਾਸਟ ਨੰਬਰ ਤੇ ਇਹ ਚਲੇਗੀ ਜੋ ਛੇਵੇਂ ਤੇ।
ਹਾਂਜੀ,
6 ਮੱਝਾਂ ਜੋ ਅੱਜ।
ਠੀਕ ਆ। ਆ ਜਾਓ ਜੀ, ਆ ਜਾਓ।
ਵੇਖੋ ਝੋਟੀ, ਸਿੰਗ ਸੰਗ ਵੇਖ ਕੀ ਲੱਗਾ ਸਿੰਗ, ਜੱਤ ਵਾਲੀ ਝੋਟੀ।
ਨਹੀਂ ਠੀਕ ਹੈ ਜੀ।
ਡੰਗਰ ਸੰਦੀਪ ਜੀ ਮਾੜਾ ਲਈਦਾ ਨਹੀਂਗਾ, ਪੂਰਾ ਜ਼ੋਰ ਲਾਈਦਾ, ਪਰ ਮੱਝਾਂ 4 ਦਿਨ ਘਰ ਸੰਭਾਲਣੀਆਂ ਪੈਂਦੀਆਂ, ਫੇਰ ਦੁੱਧ ਕਰਦੀਆਂ।
ਹਾਂ,
ਹੁਣ ਮੇਰੀ ਮੈਂ ਅੱਜ ਕਿਸੇ ਥੱਲੇ ਵੀ 12 ਕਿਲੋ ਤੋਂ ਅੰਦਰ ਨਹੀਂ ਹੋਊ ਸਿਆਂ ਦੇ ਵਿੱਚ 15 15 ਵਾਲੀਆਂ ਵੀ ਹੈਗੀਆਂ।
ਕਰਨੇ ਪੈਂਦੇ ਬਾਈ ਜੀ। ਠੀਕ ਆ। ਤੇ ਬਾਈ ਜੀ ਫਿਰ ਇਹਦੀ ਕੀਮਤ?
ਵੇਖੋ ਸੰਦੀਪ ਜੀ, ਇਹਦਾ ਮੁੱਲ ਕਰੀਏ ਭਾਵੇਂ ਡੇਢ ਤੇ ਭਾਵੇਂ 35 ਭਾਵੇਂ 40, ਬਸ ਜੈਸ ਨੂੰ 1.32 ਦੀ ਇਹ ਅੱਜ ਦੇ ਦੇਣੀ ਆ ਬਸ।
ਹਾਂਜੀ, ਚਲੋ
1.32 ਦੀ ਇਹ ਲਾਸਟ ਤੇ 6 ਨੰਬਰ ਤੇ ਝੋਟੀ ਜੋ।
ਬਸ ਠੀਕ ਹੈ, ਬਸ ਆ।
6 ਮੱਝਾਂ ਜੋ ਆ ਵੀਰ ਜੀ ਸਾਰੀਆਂ ਚੜ੍ਹਦੀ ਤੋਂ ਚੜ੍ਹਦੀ ਮੈਂ ਜੋ ਅੱਜ।
ਲਓ ਜੀ, 6 ਝੋਟੀਆਂ ਬਾਈ ਕੋਲ ਜੀ, ਤੇ ਬਹੁਤ ਸੋਹਣੀ ਝੋਟੀਆਂ ਕਰਨਪੁਰ ਸਾਈਡ ਦੀਆਂ, ਰਾਜਸਥਾਨ ਦੀਆਂ, ਪੂਰੇ ਗਰਮੀ ਇਲਾਕੇ ਤੋਂ ਆਈਆਂ, ਨਾਲੇ ਦੁੱਧ ਵਾਲੀਆਂ।
ਵੇਖੋ ਰਾਜਸਥਾਨ ਦੀਆਂ ਵੇਖੋ। ਹਾਂਜੀ, ਆ ਮਾੜਾ ਬੱਚਾ ਇਹਨੂੰ ਲਾਈਏ, ਇਹਨੂੰ ਬੱਲੀ ਆ ਲਾ ਬੱਲੀ ਮੈਂ ਦਾ ਬੱਚਾ ਇੱਕ ਆ ਨੀਲੀ ਨੂੰ ਬੱਚਾ ਲਾ ਕੇ ਵਿਖਾਉਣੇ ਤੁਹਾਨੂੰ।
ਲਾ ਲਓ, ਲਾ ਲਓ, ਲਓ।
ਕੱਟੀ ਵੇਖ, 1500 ਦਾ ਟੀਕਾ ਹੀ ਲੱਗਾ ਸੰਦੀਪ ਜੀ ਇਹਨੂੰ।
ਅੱਛਾ, ਲੈ ਵੀ।
ਵੇਖੋ।
ਬੂਰੀਆਂ ਬਾਰੇ ਨਹੀਂ ਟੱਕਰਦੀਆਂ ਹੁਣ ਜੀ?
ਹਾਂਜੀ।
ਬੂਰੀਆਂ।
ਬੂਰੀਆਂ ਫੇਰ ਘੱਟ ਮਿਲਣ ਡਈ ਆ, ਨੀਲੀਆਂ ਵੀ ਉਦਣ ਦੀਆਂ ਦੋ ਪਾਈਆਂ ਸੀ, ਆ ਹੁਣ ਮਤਲਬ ਨੀਲੀਆਂ ਲੱਭੀਆਂ ਸੀ। ਉੱਥੋਂ ਲਿਆ ਗਿਆ ਜੀ, ਐਵੇਂ ਦੇਸੀ ਦਾਸੀ ਫੜ ਕੇ ਨੀਲੀ ਕਰੀ ਜਾਣੀਆਂ। ਉਹ ਕਾਹਦੀਆਂ ਨੀਲੀਆਂ ਐ?
ਹਾਂ ਹਾਂ ਹਾਂਜੀ ਹਾਂਜੀ।
15 ਕਿਲੋ ਹੁਣ ਸੰਦੀਪ ਜੀ ਕੰਡੇ ਵਾਲਾ ਦੁੱਧ ਹੈ ਝੋਟੀ ਥੱਲੇ।
ਹੂੰ।
ਤੇ ਸੀਏ ਦੰਦ ਮੂੰਹੋਂ ਕੁੜੀ ਆ, ਨੁਕਰੀ ਘੋੜੀ ਵਰਗੀ ਐ, ਡਿਜ਼ਾਈਨ ਡਿਜ਼ੂਨ ਮੈਂ ਦਾ ਵੱਖਰਾ ਲੱਗਾ ਤੇ 16 17 ਮੇਰੀ ਗਰੰਟੀ ਨਾਲ ਕੋਈ ਲੈ ਜੇ ਮੈਂ ਦੁੱਧ।
ਚਲੋ।
ਜੇ ਨਾ ਕੱਢੇ ਅੱਜ ਵੀ 15 ਕਿਲੋ ਭਾਵੇਂ ਮੇਰੇ ਤਿੰਨ ਚਾਰ ਟਾਈਮ ਘਰ ਚੋ ਕੇ ਖੜੇ।
ਬਸ ਠੀਕ ਹੈ।
ਅਜੇ ਆਈਆਂ ਮੱਝਾਂ, ਚਲੋ ਫੇਰ ਵੀ 10 5-7 ਦਿਨ ਮਈਆਂ ਖਾਂਦੀਆਂ ਖੁੰਦੀਆਂ ਲੱਗ ਜਾਂਦੇ ਆ ਜੀ, ਲੱਗ ਜਾਂਦੇ ਆ ਜੀ।
ਲੱਗ ਜਾਂਦੇ, ਲੱਗ ਜਾਂਦੇ।
ਕਿਤੇ ਮਈਆਂ ਦੇ ਸਾਰੀਆਂ ਟਾਈਮ ਨਹੀਂ ਤੈਨੂੰ ਬੱਚੇ ਲਗਾ ਜਿਹੜੇ ਉਂਗਲ ਵਰਗੀਆਂ ਚੋਣ ਐ। ਤੈਨੂੰ ਦੋਵਾਂ ਦੇ ਵਿਖਾਉਣੇ ਨੀਲੀਆਂ ਦੋਵੇਂ, ਕੋਈ ਲੈ ਜੂ ਤੇ 32 ਕਿਲੋ ਦੁੱਧ ਚੋਊਗਾ। ਕੱਟੀ 1500 ਰੁਪਈਏ ਦਾ ਟੀਕਾ ਲੱਗਾ ਇਹਨੂੰ।
ਆ ਗਈ ਆ।
ਗਾੜੀ ਬੰਦ ਵੈ ਥਣ। ਫੇਰ ਹੋਰ ਗੱਲ ਨੀ ਸੰਦੀਪ ਜੀ, ਜੇ ਤੇ 2.5 ਕਿਲੋ ਗਾੜੀਆਂ ਮੈਂ ਕੱਢੂਗੀ ਤੇ ਮੈਂ ਲੈ ਜਾ, ਨਹੀਂ ਤੇ ਮੈਂ ਮੇਰੇ ਘਰ ਬੱਝੀ ਰਹਿਣ ਦੇ।
ਬਸ। ਹਾਂਜੀ। ਅੱਛਾ। ਚਲੋ ਚਲੋ।
2.5 ਕਿਲੋ ਅਗਲੇ ਥਣਾਂ ਦੇ ਵਿੱਚੋਂ ਦੁੱਧ ਕੱਢੂਗੀ।
ਠੀਕ ਹੈ।
ਆਹ ਬਾਲਟੀ ਭਰੂਗੀ ਗਾੜੀਆਂ।
ਠੀਕ ਹੈ।
ਆਹ 3 ਕਿਲੋ ਦੀ।
ਚਲੋ। ਮਗਰਲੇ ਮਨ। ਚਲੋ। ਬਸ ਠੀਕ ਹੈ।
ਨਿੰਮਾ ਇਹਦਾ ਵੀ ਛੱਡ। 2.5 ਕਿਲੋ ਇੱਥੋਂ ਕੱਢੂਗੀ ਤੇ 5 ਕਿਲੋ ਐ ਜੋੜੀ ਦਾ ਕੱਢੂਗੀ।
ਚਲੋ। ਬਸ ਠੀਕ ਹੈ।
ਹਾਂਜੀ, ਆਹ ਖੋਲ ਕੇ ਵਿਖਾ। ਮੈਂ ਖੋਲਦਾ। ਕੋਈ ਮੱਝਾਂ ਲੈ ਦੂ ਨਾ ਦੋਵੇਂ ਤੇ ਯਾਦ ਹੀ ਕਰੂਗਾ ਇਹ ਗੱਲ ਆ।
ਹਾਂਜੀ ਹਾਂਜੀ।
ਫੜ ਜਾ ਤੂੰ ਬੱਚਾ ਛੱਡ ਉਹਦਾ, ਉਹ ਤੂੰ ਛੱਡ ਦੇ ਇਹਨੂੰ।
ਮੈਂ ਥਣ ਕੱਢਿਆ ਮੈਂ।
ਵੈ ਮੈਂ ਫੱਬੀ ਹੁਣ।
ਬਸ ਆ ਜਾਓ, ਆ ਜਾਓ।
ਵੇਖੋ ਜੀ,
ਨਹੀਂ, ਬੰਦ ਬੰਦ ਬੰਦ।
ਵੈ ਥਣ ਸੰਦੀਪ ਜੀ ਬਣਾਇਆ ਮੈਂ।
ਹੂੰ।
2.5 ਕਿਲੋ ਅਗਲੇ ਥਣਾਂ 'ਚ ਜੋੜੀ ਦਾ ਕੱਢ ਦਿੰਦੀ ਹੈ ਜੀ ਖਰਾ ਦੁੱਧ। ਦੋਵੇਂ ਮਈਆਂ 30 32 ਕਿਲੋ ਦੁੱਧ ਦੇਣਗੀਆਂ, ਬਾਹਲੇ ਏਰੀਏ ਚੰਗੇ ਦੀਆਂ।
ਹਾਂਜੀ।
ਇਲਾਕਾ ਫਿਰ ਤੁਹਾਨੂੰ ਪਤਾ ਬਾਈ ਜੀ, ਇਹ ਤਾਂ ਫਿਰ।
ਇਲਾਕੇ ਦੀਆਂ ਦੁੱਧ ਦਿੰਦੀਆਂ ਬੜੀ ਮੈਂ ਸੰਦੀਪ ਜੀ ਆਹ ਬਾਹਲੀ ਚੰਗੀ ਹੈ ਤੇ ਹੁਣ ਆਪਾਂ ਡੰਗਰ ਰੱਖਦੇ ਨਹੀਂ, ਖਰਾ ਦੁੱਧ ਦਊ ਕੁੜੀ, ਮੰਨਣ ਵਾਲੀ ਗੱਲ 15 ਕਿਲੋ, ਝੂਠ ਨਹੀਂ।
ਹਾਂ। ਹੂੰ। ਨਹੀਂ ਠੀਕ ਹੋਊਗਾ ਜੀ।
ਅੱਜ 15 ਕਿਲੋ ਖਰਾ ਏ, ਉਦਾਂ 17 ਹੋਊਗਾ, ਡੱਬੇ ਮਰਵਾ ਦੂੰ 17 ਦੇ।
ਹੂੰ। ਠੀਕ ਹੈ, ਠੀਕ।
ਜਿਹੜਾ ਚਵਾਵਾਂ ਦੁੱਧ ਅੱਜ। ਏਡੀ ਝੋਟੀ ਚੰਗੀ ਕੁੜੀ, 2.5 ਕਿਲੋ ਅਗਲੇ ਥਣਾਂ ਦਾ 3 ਕੱਢੂਗੀ।
ਹੂੰ।
ਅਜੇ ਪੂਰੀਆਂ ਮਹੀਆਂ ਦੁੱਧ ਤੇ ਅਜੇ ਚੜਨਗੀਆਂ ਹੋਰ। ਸਾਂਭੀਆਂ ਮੈਂ 5-6 6 ਦਿਨ ਮੱਝਾਂ ਵੰਡ ਵੁੰਡ ਹੋਣ ਲੱਗੀਆਂ ਖਾਣ ਮੱਝਾਂ।
ਆਹ ਇੱਕ ਦੋ ਬਾਈ ਜੀ, ਦੋ ਤਿੰਨ ਦਿਨ ਥਕਾਵਟ ਤਾਂ।
ਖਾਂਦੀਆਂ ਨਹੀਂ ਬਾਹਲਾ, ਫੇਰ ਵਿਰਲਾਂ ਵਿਰਲਾਂ ਮੁੱਠਾ ਥਣ, ਮੈਂ ਇਹਨੂੰ ਕੋਈ ਗੱਲ ਹੀ ਨਹੀਂ ਕਰਨ ਵਾਲੀ। ਆਹ ਅਜੇ 4-5 ਦਿਨ ਦੀ ਤੂਈ ਸੂਈ ਆ ਝੋਟੀ, ਬਿਲਕੁਲ ਹੀ ਤਾਜੀ।
ਹਾਂ। ਆ ਗਈ ਆ।
ਚੱਲ ਕਰ ਪਰੇ। ਬਾਹਲਾ ਚੋਣ ਚਾਣ ਇਹਨੂੰ ਵੀ ਚੰਗਾ ਮੋਟਾ ਲੱਗ, ਮੱਝਾਂ ਸਾਰੀਆਂ ਬੜੀਆਂ ਚੋਣ, ਹੁਣ ਆਪਣਾ ਕੋਈ ਵੀਡੀਓ ਲੰਮੀ ਹੋ ਜਾਂਦੀ ਨਾ, ਟਾਈਮ ਨਹੀਂ ਹੈਗਾ।
ਹੂੰ। ਬਿਲਕੁਲ ਜੀ, ਬਿਲਕੁਲ ਬਿਲਕੁਲ।
ਹਾਂ, ਮੱਝਾਂ ਦੇ ਦੁੱਧ ਵਾਲੀਆਂ ਐਰਕੀਆਂ ਜ਼ਿਆਦੀਆਂ ਚੰਗੀਆਂ ਝੋਟੀਆਂ ਏ।
ਚਲੋ ਬੈਠੋ ਬਾਈ ਜੀ।
ਚੱਲ ਪਰੇ ਫੜ।
ਇਹਦੇ ਕੋਲ ਲੈ ਲੈ ਦੁੱਧ ਰੱਜ ਲੈ।
ਇਹ ਤਾਂ ਕੁੜੀ ਐ, ਮੈਂ ਨਾ ਕਿਤੇ ਉਹ ਤਾਂ ਤੁਹਾਨੂੰ ਮੈਂ ਤਾਂ ਕਦੀ ਲਾਇਆ ਨਹੀਂ।
ਬਸ ਠੀਕ।
ਵੇਖੋ ਪੋਲੀ ਕੁੜੀ ਰੂੰ ਵਰਗੀ ਧਾਰ
ਨਹੀਂ ਠੀਕ ਆ, ਚਲੋ
ਖੋਲੇ ਨੇ। 32 ਕਿਲੋ ਦੀ ਤੇ ਮੇਰੀ ਗਰੰਟੀ ਨਾਲ ਦੋਵੇਂ ਮਈਆਂ ਕੋਈ ਲੈ ਜਾਏ, ਇਹ ਤੋਂ ਘੱਟ ਦੁੱਧ ਕੱਢਣ ਤੇ ਮੱਝਾਂ ਇੱਥੇ ਬੰਨ੍ਹਦੇ।
ਲੈ ਚਲੋ ਜੀ।
ਹਟਾ। ਬਾਹਲੀ ਜ਼ਿਆਦੀ ਕੁੜੀ ਆ ਸਰੀਰ ਸਾਹ ਦੀ, ਪਿਓਰ ਕੁੜੀ ਆ, ਜਿਹਨੂੰ ਇਹਨੂੰ ਆਂਦੇ ਰਾਜਸਥਾਨ ਦੀ ਕੁੜੀ ਆ ਝੋਟੀ। ਵੇਖੋ ਸਰੀਰ ਝੋਟੀ ਦਾ,
ਆ ਜਾਵੇ
ਅਜੇ ਕੱਚੀ ਸੂਈ 4-5 6 ਦਿਨ ਦੀ, ਹੁਣ 13 ਕਿਲੋ ਦੁੱਧ ਅੱਜ ਹਾਜ਼ਰ ਆ ਜੀ।
ਆ ਜਾ ਬੰਦ। ਚਲੋ
ਕੋਈ ਕੱਦ ਨਾ ਕਹੀ, ਕੱਦ ਨਿੱਕਾ ਵਾ, ਪਰ ਦੁੱਧ ਪੈ
ਹਾਂ
ਕੱਦਾਂ ਕੁੱਦਾਂ ਨੂੰ ਵਾਹ ਬਾਹਰ ਭੇੜੂਗੀ ਇੱਕ, ਇਹ ਨਾ ਕਿ ਕੱਦ ਆ, ਕੱਦਾਂ ਕੁੱਦਾਂ ਨੂੰ ਤਾਂ ਕੱਟ ਜੂਗੀ ਝੋਟੀ ਪਰੇ।
16 ਕਿਲੋ ਕਰ ਦੂਗੀ।
ਚਲੋ ਤੇ ਬੋਲੋ ਬਾਈ ਜੀ ਫਿਰ ਨੰਬਰ ਆਪਣਾ।
ਨੰਬਰ ਆਪਣਾ 81463 37725, ਪਿੰਡ ਦੁਲਚੀਪੁਰਾ, ਤਹਿਸੀਲ ਖਡੂਰ ਸਾਹਿਬ ਤੇ ਜ਼ਿਲ੍ਹਾ ਤਰਨਤਾਰਨ। ਬਾਈ ਕਈ ਪੁੱਛਦੇ ਰਹਿੰਦੇ ਆ, ਇਧਰੋਂ ਛੇਕ ਚੱਕ ਲਾਗੇ ਪੈਂਦਾ, ਇਧਰੋਂ ਪਿੰਡ ਕੰਗ ਤੇ ਇਧਰੋਂ 3 ਕਿਲੋਮੀਟਰ ਤੇ ਖਡੂਰ ਸਾਹਿਬ ਆ।
ਠੀਕ ਆ। ਚਲੋ
ਤੇ ਪਿੰਡ ਸਾਡਾ ਦੁਲਚੀਪੁਰਾ, ਦਾਰਾ ਪਹਿਲਵਾਨ ਜਿੱਥੋਂ ਦਾ। ਤੇ ਮੱਝਾਂ ਭਾਵੇਂ ਤਿੰਨ ਤਿੰਨ ਟਾਈਮ ਮੇਰੀਆਂ ਚੋ ਕੇ ਤਸੱਲੀ ਕਰਕੇ ਆਪਣੀਆਂ ਖੜੋ, ਦੁੱਧ ਇਹਨਾਂ ਨਾਲ ਖਰਾ, ਦੋ ਮਹੀਆਂ ਥੱਲੇ 15-15 ਕਿਲੋ ਜੋ, ਇਹਦੇ ਥੱਲੇ 13, ਬਾਕੀ ਤਿੰਨਾਂ ਥੱਲੇ 12 13 13 ਕਿਲੋ ਦੁੱਧ ਅੱਜ ਹਾਜ਼ਰ ਜੋ।
ਠੀਕ ਹੈ ਬਾਈ ਜੀ। ਚਲੋ ਠੀਕ ਹੈ ਜੀ।
ਹਾਂਜੀ ਹਾਂਜੀ, ਸਤਿ ਸ੍ਰੀ ਅਕਾਲ।